ਅਗਲਾ ਮੈਚ ਹੋਣਾ ਜੀ। ਚੱਲਦੇ ਮੈਚ ਦੇ ਦੌਰਾਨ ਗਰਾਊਂਡ ਦੇ ਨੇੜੇ ਨੇੜੇ ਰਹਿਣ ਸੁਖਲੱਦੀ ਬੀ ਤੇ ਤਰਖਾਣ ਵਾਲਾ ਬੀ। ਲੋ ਸਾਹਮਣੇ ਕਹਿੰਦੇ ਕੈਂਚੀ ਵੱਜ ਚੁੱਕੀ ਆ, ਗੱਟ ਫੜਿਆ ਹੋਇਆ, ਲੱਗਦਾ ਹੋਇਆ ਜੋਰਾ। ਇੱਕ ਪਾਸੇ ਕਹਿੰਦੇ ਰਵੀ ਆ, ਗੱਲਾਂ ਬਾਤਾਂ ਕਹਿੰਦੇ ਸਮੇਂ ਦੀਆਂ ਕਿ ਕਦੇ ਮੁੜ ਕੇ ਨਹੀਂ ਆਉਣਾ। ਜਿਹੜਾ ਤੇਰੇ ਲਈ ਗਵਾਤਾ, ਤੈਨੂੰ ਵਕਤ ਦਿੱਤਾ ਸੀ, ਤੂੰ ਹੀ ਵਕਤ 'ਚ ਪਾਤਾ। ਉਹ ਤੈਨੂੰ ਵਕਤ ਦਿੱਤਾ ਸੀ, ਤੂੰ ਹੀ ਵਕਤਾਂ 'ਚ ਪਾਤਾ। ਸੁਖਲੱਦੀ ਬੀ ਤੇ ਤਰਖਾਣ ਵਾਲਾ ਬੀ।
ਮੇਰੀ ਬੇਨਤੀ ਹੈ, ਸੁਖਲੱਦੀ ਬੀ ਤੇ ਤਰਖਾਣ ਵਾਲੇ ਪਿੰਡ ਦੀਆਂ ਟੀਮਾਂ ਭਲਵਾਨ ਜੀ ਜਲਦੀ ਨਾਲ ਆ ਜਾਣਗੀਆਂ। ਅਗਲੀ ਕਬੱਡੀ ਫੇਰ ਕਹਿੰਦੇ ਨਾਜਣ ਕਬੱਡੀ ਕਬੱਡੀ ਕਰਦਾ ਹੋਇਆ। ਕਹਿੰਦੇ ਰਾਮਾ ਪਿੰਡ ਹੈ, ਕਬੱਡੀ ਕਿਵੇਂ ਫੜ ਕੇ ਭਾਰਤੀ ਹੈ, ਕਬੱਡੀ ਕਿਨੇ ਚੌਵੀ ਕਿਲੋ ਭਾਰ ਦੇ ਕਿਵੇਂ ਮੁਕਾਬਲੇ ਖੇਡੇ ਜਾ ਰਹੇ ਹੈ। ਖੇਡ ਗਰਾਊਂਡ ਕਹਿੰਦੇ ਸੁਖਲੱਦੀ ਪਿੰਡ ਹੈ, ਸੁਖਲੱਦੀ ਪਿੰਡ ਜ਼ਿਲ੍ਹੇ ਬਠਿੰਡੇ ਦਾ ਕਹਿੰਦੇ ਮਾਨਮੱਤਾ ਨਗਰ ਹੈ। ਪੈਂਦੀ ਰੇਡ ਉਧਰਲੇ ਪਾਸੇ ਇਹ ਚੇਤਕ ਮੇਰੇ ਮਿੱਤਰ, ਨੰਬਰ ਕਹਿੰਦੇ ਰੇਡਰ ਦੇ ਹਿੱਸੇ ਹੈ। ਅਗਲੀ ਕਬੱਡੀ ਫੇਰ ਖੇਡ ਦੇ ਮੈਦਾਨ ਦੇ ਵਿੱਚ ਕਿਵੇਂ ਪੈਣ ਜਾ ਰਹੀ ਹੈ। ਪੈਰਾਂ ਦੇ ਵਿੱਚ ਹਿੱਕ ਹੀ ਗੁਣ ਲੈਣਾ ਪੈਂਦਾ ਏ, ਜਿੰਨੇ ਉੱਚੇ ਹੋ ਜਾਓ ਨੀਵੇਂ ਰਹਿਣਾ ਪੈਂਦਾ ਏ। ਮਿਹਨਤ ਕਰਨੀ ਪੈਂਦੀ ਸਾਰੇ ਸੱਟ ਸੁਭਾਵਾਂ ਨੇ।
ਉਹ ਚੇਲੇ ਕਦੇ ਨਹੀਂ ਦਿੰਦੇ ਸ਼ੇਰਾ ਮੱਤ ਉਸਤਾਦਾਂ ਨੂੰ, ਉਹ ਚੇਲੇ ਕਦੇ ਨਹੀਂ ਦਿੰਦੇ ਸ਼ੇਰਾ ਮੱਤ ਉਸਤਾਦਾਂ ਨੂੰ। ਲੈ ਜੀ ਪਿੰਡ ਦਾ ਮੈਚ ਆ, ਵੇਖਾਂਗੇ ਕੀ ਹੁੰਦਾ। ਸੁਖਲੱਦੀ ਬੀ ਤੇ ਤਰਖਾਣ ਵਾਲਾ ਬੀ। ਇਹਨਾਂ ਨੂੰ ਮੇਰੀ ਬੇਨਤੀ ਹੈ ਜੀ, ਜਲਦੀ ਤੋਂ ਜਲਦੀ ਚੱਲਦੇ ਮੈਚ ਦੇ ਦੌਰਾਨ ਇਹ ਟੀਮਾਂ ਗਰਾਊਂਡ ਦੇ ਨੇੜੇ ਨੇੜੇ ਆ ਜਾਣ। ਸੁਖਲੱਦੀ ਬੀ ਤੇ ਤਰਖਾਣ ਵਾਲਾ ਬੀ। ਲੋ ਸਾਹਮਣੇ ਕਹਿੰਦੇ ਦੋ ਫਿਰ ਤਿਆਰ ਬਰ ਤਿਆਰ ਨੇ ਕਿ ਭਾਈਜਾਨ ਇੱਕ ਜਿਹੜੇ ਤਾਰ ਹੁੰਦੇ ਨੇ। ਲੋ ਵੀ ਦੇਖਾਂਗੇ ਕੀ ਹੁੰਦਾ। ਤੇ ਨੰਬਰ ਕਹਿੰਦੇ ਰੇਡਰ ਦਾ ਜੀ, ਸੁਖਲੱਦੀ ਬੀ ਤੇ ਤਰਖਾਣ ਵਾਲਾ ਬੀ। ਇਸ ਤੋਂ ਅਗਲਾ ਮੈਚ ਹੋਣਾ ਜੀ ਕਬੱਡੀ ਬੱਤੀ ਕਿਲੋ ਦਾ, ਸੁਖਲੱਦੀ ਬੀ, ਤਰਖਾਣ ਵਾਲਾ ਬੀ। ਇਹ ਟੀਮਾਂ ਰੈਡੀ ਰਹਿਣ ਜੀ ਚੱਲਦੇ ਮੈਚ ਦੇ ਦੌਰਾਨ ਦੌਰਾਨ।
ਆ ਗਿਆ, ਆ ਗਿਆ, ਤੂੰ ਲੱਗ ਰਿਹਾ ਹੁੰਦਾ। ਓਏ ਮਸਲਾ ਲੈ ਦੀ ਲੱਕ। ਹਾਂ ਲੱਭੀ, ਠੀਕ ਆ, ਵਧੀਆ ਠੀਕ ਆ।
ਹੈਲੋ, ਗਰਾਊਂਡ ਦੇ ਵਿੱਚ ਬੇਫਾਲਤੂ ਬੰਦਾ ਬਈ ਕੋਈ ਨਾ ਵੜੇ। ਇਹ ਜਿਹੜਾ ਮੈਚ ਹੋਇਆ ਨਾ, ਇਹ ਰੌਲੇ ਵਾਲਾ ਨਹੀਂ।
ਉਹ ਵੇਟ ਕਿੱਥੇ ਕਰਦੇ ਆ?
ਜਿੰਨੇ ਨੰਬਰਾਂ ਦਾ ਮੈਚ ਆ ਉਹਨਾਂ ਦਾ ਹੋ ਕੇ ਹਟੂਗਾ, ਕੋਈ ਮਰਜ਼ੀ ਜਿੱਤੇ, ਕੋਈ ਮਰਜ਼ੀ ਹਰੇ।
ਉਹ ਨਾ ਕਿਹੜਾ ਕਿਹੜਾ ਕੱਲੇ ਨੂੰ ਆਖਿਆ, ਉਹ ਲੈ ਆਵੇ ਨਾਲ ਕੋਈ। ਲਾਓ ਸਾਹਮਣੇ ਭਲਵਾਨ ਜੀ, ਅਗਲੀ ਕਬੱਡੀ ਗਰਾਊਂਡ ਕਲੀਅਰ ਹੀ ਹੈ। ਲਾਓ ਸਾਹਮਣੇ ਅਗਲੀ ਕਬੱਡੀ ਫੇਰ ਖੇਡ ਦੇ ਮੈਦਾਨ ਦੇ ਵਿੱਚ ਪਾਉਣ ਲਈ ਨਾਜਰ ਖਿਡਾਰੀ ਕਿਵੇਂ ਤਿਆਰ ਹੋਏ ਮੇਰੇ ਮਿੱਤਰ।
ਪੋਲੇ ਪੋਲੇ ਕਰਮ ਕਿਨੇ ਬਰੋਧੀਆਂ ਦੇ ਬੜੇ ਧਰਦਾ ਜਾ ਰਿਹਾ ਮੁੰਡਾ ਵਿਚਾਰਾ, ਕੀ ਕਰੇ, ਕੱਲਾ ਠੰਡਾ ਪਾਣੀ ਵੀ ਮੇਰੇ ਕੱਲਾ ਹੀ ਆ ਮੁੰਡਾ। ਲਓ ਸਾਹਮਣੇ ਰੇਡ ਪਾਉਣ ਲਈ ਮੁੰਡਾ ਕਿਹੜੇ ਖਿਡਾਰੀ ਵਧਿਆ ਹੋਇਆ। ਖੇਡ ਸੋਹਣੀ ਹੈ, ਰੰਗ ਭਾਵਾਂ ਦੀ ਕਿਹਨੇ ਸਾਈਕਲ ਦੀ ਟੂਬ ਵਰਗਾ ਮੁੰਡੇ ਦਾ ਜਿਹੜਾ ਕਬੱਡੀ ਪਾ ਰਿਹਾ। ਖੇਡ ਬਹੁਤ ਸੋਹਣੀ ਹੈ। ਲਓ ਸਾਹਮਣੇ ਪੈਂਦੀ ਰੇਡ, ਹੁੰਦੀ ਹੋਈ ਕਮਾਲ। ਇੱਕ ਜ਼ੋਰਦਾਰ ਤਾੜੀਆਂ ਮਾਰੀਆਂ ਮੁੰਡੇ ਲਈ ਯਾਰ, ਹੌਸਲਾ ਦੇਖੋ ਕਿੱਡਾ, ਮੁੰਡੇ ਇਕੱਲਾ ਹੀ ਰੇਡਾਂ ਪਾਉਂਦਾ ਬੱਲੇ ਬੱਲੇ। ਉਹ ਮੁੰਡਿਆ ਇਸ ਤਰ੍ਹਾਂ ਪਾਣਾ ਤੇਰਾ ਮੈਚ ਸਮਾਪਤ ਹੋ ਗਿਆ ਜੀ। ਆ ਭਲਵਾਨਾ ਸੌ ਸੌ ਰੁਪਿਆ ਤੁਹਾਡਾ ਇੱਧਰਲੇ ਤੇ ਇੱਧਰਲੇ। ਉਹ ਯਾਰ
ਮੈਚ ਸਮਾਪਤ ਆ ਜੀ। ਚੱਲਦੇ ਮੈਚ ਦੇ ਵਿੱਚੋਂ ਕਹਿੰਦੇ ਰਾਮੇ ਦੀ ਟੀਮ ਜਿੱਤੀ ਰਹੀ ਹੈ ਜੀ।
ਕਰੇ ਸਿੱਧਾ ਉਹ।
ਰਾਮੇ ਦੀ ਟੀਮ ਜਿਹੜੀ ਜਿੱਤ ਗਈ ਹੈ।
ਚੱਲ ਪਊਗਾ, ਚੱਲ ਪਊਗਾ, ਨਹੀਂ ਤਾਂ ਇੱਥੇ ਚੱਲ ਪਊਗਾ।
ਨਹੀਂ, ਉਹਦਾ ਉਹ ਕਿਵੇਂ ਚੱਲ ਸੈੱਟ ਹੋਊਗਾ ਭੈਣ ਚੋਦ।
ਉਹ ਇੱਕ ਨਾ ਯਾਰ।
ਇਹ ਵੀ ਖਿਡਾਰੀ ਰਹਿ ਗਏ ਨੇ, ਵਜਨ ਕਰਾ ਲੈਣ। ਕਬੱਡੀ ਬੱਤੀ ਕਿਲੋ ਵਾਲੇ ਖਿਡਾਰੀ ਸੁਖਲੱਧੀ ਬੀ ਤੇ ਤਰਖਾਣ ਵਾਲਾ ਬੀ ਦਾ ਮੈਚ ਹੋਣਾ ਜੀ। ਜਲਦੀ ਤੋਂ ਜਲਦੀ ਖਿਡਾਰੀ ਗਰਾਊਂਡ ਵਿੱਚ ਆਵਣ। ਬੱਤੀ ਕਿਲੋ ਵਾਲੇ ਖਿਡਾਰੀਆਂ ਦਾ ਪਹਿਲਾ ਮੈਚ ਹੋਣਾ ਜੀ, ਸੁਖਲੱਧੀ ਬੀ ਤਰਖਾਣ ਵਾਲਾ ਬੀ।
ਛੱਡੀ ਹੱਥ ਪਰਾਂ ਕਰ, ਹੱਥ ਹੱਥ ਪਰਾਂ ਕਰ, ਹੱਥ ਪਰਾਂ ਕਰ, ਹੱਥ ਪਰਾਂ ਕਰ, ਛੱਡ ਦੇ ਬਸ।
ਤੇ ਬੱਤੀ ਕਿਲੋ ਵਾਲੇ ਖਿਡਾਰੀਆਂ ਨੂੰ ਮੇਰੀ ਬੇਨਤੀ ਵੀ ਆ, ਜੇਕਰ ਕੋਈ ਖਿਡਾਰੀ ਰਹਿ ਗਿਆ ਤਾਂ ਵਜਨ ਕਰਾ ਲਓ ਜੀ। ਕਬੱਡੀ ਬੱਤੀ ਕਿਲੋ ਵਾਲੇ ਖਿਡਾਰੀ ਸੁਖਲੱਧੀ ਬੀ ਤੇ ਤਰਖਾਣ ਵਾਲੇ ਬੀ ਦਾ ਮੈਚ ਹੋਣਾ ਜੀ।
ਲੈ ਚਲਾਈ ਚਲਾਈ ਚਲਾਈ, ਬੰਦ ਹੋ ਗਿਆ ਥੋੜਾ ਜਿਹਾ।
ਇੱਥੇ ਅਗਲਾ ਮੈਚ ਕਿਹਦਾ ਕਿਹਦੇ ਨਾਲ ਹੋਣਾ, ਮੇਰੇ ਕੋਲ ਲਿਸਟ ਬੇਨਤੀ ਕਰ ਦਿਓ ਜੀ।
ਉਧਰ ਜਿਹੜੇ ਵਿਸ਼ੇਸ਼ ਤੌਰ ਤੇ ਸਨਮਾਨ ਜਿਹੜੇ ਕਰਨੇ ਆ,
ਵਿਚਾਲੇ ਲੈ ਕੇ ਜਾਂਦੇ ਕੁਰਸੀ ਮੈਨੂੰ ਭੈਣ ਚੋਦ। ਚੱਲ ਪਿਆ, ਚੱਲ ਪਿਆ, ਚੱਲ ਪਿਆ।
ਇੱਕ ਆ ਗਈ ਤੇ ਇੱਕ ਰਹਿ ਗਈ, ਦੋਨੀ ਆ ਗਏ।
ਮਣੀ ਕਿੱਥੇ ਆ ਯਾਰ? ਜਾਂ ਮਣੀ ਨੂੰ ਬੁਲਾ ਦੇ ਲੈ ਫਿਰ ਮੜਾ।
ਚਲੋ ਭਲਵਾਨ ਜੀ ਚਲਾਉਂਦੀ ਹੈ ਮੇਲਾ।
ਸੁਖਲੱਧੀ ਬੀ ਤੇ ਤਰਖਾਣ ਵਾਲੇ ਬੀ ਦਾ ਮੈਚ।